ਭੈਰੋ ਨਾਮਦੇਉ ਜੀਓ। ਘਰ ਦੂਜਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਜੈਸੀ ਭੂਖੇ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ। ਜੈਸੀ ਮੂੜ ਕੁਟੰਬ ਪਰਾਇਣ, ਐਸੀ ਨਾਮੇ ਪ੍ਰੀਤ ਨਰਾਇਣ। ਨਾਮੇ ਪ੍ਰੀਤ ਨਾਰਾਇਣ ਲਾਗੀ, ਸਹਿਜ ਸੁਭਾਇ ਭਇਓ ਬੈਰਾਗੀ। ਰਹਾਉ। ਜੈਸੀ ਪਰ ਪੁਰਖਾ ਰਤ ਨਾਰੀ, ਲੋਭੀ ਨਰ ਧਨ ਕਾ ਹਿਤਕਾਰੀ। ਕਾਮੀ ਪੁਰਖ ਕਾਮਨੀ ਪਿਆਰੀ, ਐਸੀ ਨਾਮੇ ਪ੍ਰੀਤ ਮੁਰਾਰੀ। ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਿਧਾ ਜਾਏ। ਕਬਹੁ ਨ ਤੂਟਸ ਰਹਿਆ ਸਮਾਏ, ਨਾਮੇ ਚਿਤ ਲਾਇਆ ਸਚ ਨਾਏ। ਜੈਸੀ ਪ੍ਰੀਤ ਬਾਰਿਕ ਅਰ ਮਾਤਾ, ਐਸਾ ਹਰ ਸੇਤੀ ਮਨ ਰਾਤਾ। ਪ੍ਰਣਵੈ ਨਾਮਦੇਉ ਲਾਗੀ ਪ੍ਰੀਤ, ਗੋਬਿੰਦ ਬਸੈ ਹਮਾਰੈ ਚੀਤ। ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਅੰਤ ਕੀ ਬਾਰ ਮੂਆ ਲਪਟਾਨਾ। ਪਾਪੀ ਕਾ ਘਰ ਅਗਨੇ ਮਾਹੇ, ਜਲਤ ਰਹੈ ਮਿਟਵੈ ਕਬ ਨਾਹਿ। ਰਹਾਉ। ਹਰ ਕੀ ਭਗਤ ਨ ਦੇਖੈ ਜਾਏ, ਮਾਰਗ ਛੋਡ ਅਮਾਰਗ ਪਾਏ। ਮੂਲਹੁ ਭੂਲਾ ਆਵੈ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ। ਜਿਉ ਬੇਸੁਆ ਕੇ ਪਰੈ ਅਖਾਰਾ, ਕਾਪਰ ਪਹਿਰ ਕਰਹਿ ਸਿੰਗਾਰਾ। ਪੂਰੇ ਤਾਲ ਨਿਹਾਲੇ ਸਾਸ, ਵਾ ਕੇ ਗਲੇ ਜਮ ਕਾ ਹੈ ਫਾਸ। ਜਾ ਕੇ ਮਸਤਕ ਲਿਖਿਓ ਕਰਮਾ, ਸੋ ਭਜ ਪਰਹੈ ਗੁਰ ਕੀ ਸਰਨਾ। ਕਹਿਤ ਨਾਮਦੇਉ ਇਹੋ ਵਿਚਾਰ, ਇਨ ਬਿਧ ਸੰਤਹੁ ਉਤਰਹੁ ਪਾਰ। ਸੰਡਾ ਮਰਕਾ ਜਾਏ ਪੁਕਾਰੇ, ਪੜੈ ਨਹੀਂ ਹਮ ਹੀ ਪਚ ਹਾਰੇ। ਰਾਮ ਕਹੈ ਕਰਤਾਲ ਬਜਾਵੈ, ਚਟਿਆ ਸਭੈ ਬਿਗਾਰੇ। ਰਾਮ ਨਾਮਾ ਜਪਿਬੋ ਕਰੈ, ਹਿਰਦੈ ਹਰ ਜੀ ਕੋ ਸਿਮਰਨ ਧਰੈ। ਰਹਾਉ। ਬਸੁਧਾ ਬਸ ਕੀਨੀ ਸਭ ਰਾਜੇ, ਬਿਨਤੀ ਕਰੈ ਪਟ ਰਾਨੀ। ਭੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ, ਤਿਨ ਤਉ ਔਰੈ ਠਾਨੀ। ਦੁਸ਼ਟ ਸਭਾ ਮਿਲ ਮੰਤਰ ਉਪਾਇਆ, ਕਰ ਸਹਿ ਔਧ ਘਨੇਰੀ। ਗਿਰ ਤਰ ਜਲ ਜੁਆਲਾ ਪਹਿ ਰਾਖਿਓ, ਰਾਜਾ ਰਾਮ ਮਾਇਆ ਫੇਰੀ। ਕਾਢ ਖੜਗ ਕਾਲ ਭੈ ਕੋਪਿਓ, ਮੋਹਿ ਬਤਾਓ ਜੋ ਤੋਹਿ ਰਾਖੈ। ਪੀਤ ਪੀਤਾੰਬਰ ਤ੍ਰਿਭਵਨ ਧਣੀ, ਥੰਭ ਮਾਹੇ ਹਰ ਭਾਖੈ। ਹਰਨਾਖਸ ਜਿਨ ਨਖਹਿ ਬਿਦਾਰਿਓ, ਸੁਰ ਨਰ ਕੀਏ ਸਨਾਥਾ। ਕਹਿ ਨਾਮਦੇਉ ਹਮ ਨਰਹਰ ਧਿਆਵਹਿ, ਰਾਮ ਅਭੈ ਪਦ ਦਾਤਾ।
ਸੁਲਤਾਨ ਪੂਛੈ ਸੁਨ ਬੇਨਾਮਾ, ਦੇਖੋ RAM ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਦਲਾ, ਦੇਖੋ ਤੇਰਾ ਹਰ ਬੀਠੁਲਾ। ਰਹਾਉ। ਬਿਸਮਿਲ ਗਊ ਦੇਹੋ ਜੀਵਾਏ, ਨਾ ਤਰ ਗਰਦਨ ਮਾਰਉ ਠਾਏ। ਬਾਦਸ਼ਾਹ ਐਸੀ ਕਿਉ ਹੋਏ, ਬਿਸਮਿਲ ਕੀਆ ਨ ਜੀਵੈ ਕੋਏ। ਮੇਰਾ ਕੀਆ ਕਛੂ ਨ ਹੋਏ, ਕਰ ਹੈ RAM ਹੋਏ ਹੈ ਸੋਏ। ਬਾਦਸ਼ਾਹ ਚੜਿਓ ਅਹੰਕਾਰ, ਗਜ ਹਸਤੀ ਦੀਨੋ ਚਮਕਾਰ। ਰੁਦਨ ਕਰੈ ਨਾਮੇ ਕੀ ਮਾਏ, ਛੋੜ RAM ਕੀ ਨਾ ਭਜਹਿ ਖੁਦਾਏ। ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੈ ਤਉ ਹਰ ਗੁਣ ਗਾਏ। ਕਰੈ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੈ ਹਰ ਕੀ ਓਟ। ਕਾਜੀ ਮੁੱਲਾ ਕਰਹਿ ਸਲਾਮ, ਇਨ ਹਿੰਦੂ ਮੇਰਾ ਮਲਿਆ ਮਾਨ। ਬਾਦਸ਼ਾਹ ਬੇਨਤੀ ਸੁਨੇਹੋ, ਨਾਮੇ ਸਰ ਭਰ ਸੋਨਾ ਲੇਹੋ। ਮਾਲ ਲਿਓ ਤਉ ਦੋਜਕ ਪਰਉ, ਦੀਨ ਛੋੜ ਦੁਨੀਆ ਕਉ ਭਰਉ। ਪਾਵਹੁ ਬੇੜੀ ਹਾਥਹੁ ਤਾਲ, ਨਾਮਾ ਗਾਵੈ ਗੁਣ ਗੋਪਾਲ। ਗੰਗ ਜਮਨ ਜੋ ਉਲਟੀ ਬਹੈ, ਤਉ ਨਾਮਾ ਹਰ ਕਰਤਾ ਰਹੈ। ਸਾਤ ਘੜੀ ਜਬ ਬੀਤੀ ਸੁਣੀ, ਅਜਹੁ ਨ ਆਇਓ ਤ੍ਰਿਭਵਨ ਧਣੀ। ਪਾਖੰਤਣ ਬਾਜ ਬਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਆਪਣੇ ਭਗਤ ਪਰ ਕੀ ਪ੍ਰਤਿਪਾਲ, ਗਰੁੜ ਚੜੇ ਆਏ ਗੋਪਾਲ। ਕਹੈ ਤਾ ਧਰਨ ਇਕੋਡੀ ਕਰੋ, ਕਹੈ ਤਾ ਲੇ ਕਰ ਊਪਰ ਧਰੋ। ਕਹੈ ਤਾ ਮੋਈ ਗਊ ਦਿਓ ਜੀਆਏ, ਸਭ ਕੋਈ ਦੇਖੈ ਪਤਿਆਏ। ਨਾਮਾ ਪ੍ਰਣਵੈ ਸੇਲ ਮਸੇਲ, ਗਊ ਦੁਹਾਈ ਬਛਰਾ ਮੇਲ। ਦੁਧਹਿ ਦੁਹਿ ਜਬ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ। ਬਾਦਸ਼ਾਹ ਮਹਿਲ ਮਹਿ ਜਾਏ, ਔ ਘਟ ਕੀ ਘਟ ਲਾਗੀ ਆਏ। ਕਾਜੀ ਮੁੱਲਾ ਬਿਨਤੀ ਫੁਰਮਾਏ, ਬਖਸ਼ੀ ਹਿੰਦੂ ਮੈਂ ਤੇਰੀ ਗਾਏ। ਨਾਮਾ ਕਹੈ ਸੁਨਹੁ ਬਾਦਸ਼ਾਹ, ਇਹੋ ਕਿਛ ਪਤੀਆ ਮੁਝੈ ਦਿਖਾਏ। ਇਸ ਪਤੀਆ ਕਾ ਇਹ ਪਰਵਾਨ, ਸਾਚ ਸੀਲ ਚਾਲਹੁ ਸੁਲਤਾਨ। ਨਾਮਦੇਉ ਸਭ ਰਹਿਆ ਸਮਾਏ, ਮਿਲ ਹਿੰਦੂ ਸਭ ਨਾਮੇ ਪਹਿ ਜਾਹੇ। ਜੋ ਅਬ ਕੀ ਬਾਰ ਨ ਜੀਵੈ ਗਾਏ, ਤਾ ਨਾਮਦੇਵ ਕਾ ਪਤੀਆ ਜਾਏ। ਨਾਮੇ ਕੀ ਕੀਰਤ ਰਹੀ ਸੰਸਾਰ, ਭਗਤ ਜਨਾ ਲੇ ਉਧਰਿਆ ਪਾਰ। ਸਗਲ ਕਲੇਸ ਨਿੰਦਕ ਭਇਆ ਖੇਦ, ਨਾਮੇ ਨਾਰਾਇਣ ਨਾਹੀ ਭੇਦ। ਘਰ ਦੂਜਾ। ਜੋ ਗੁਰਦੇਵ ਤਾ ਮਿਲੈ ਮੁਰਾਰ, ਜੋ ਗੁਰਦੇਵ ਤਾ ਉਤਰੈ ਪਾਰ। ਜੋ ਗੁਰਦੇਵ ਤਾ ਬੈਕੁੰਠ ਤਰੈ, ਜੋ ਗੁਰਦੇਵ ਤਾ ਜੀਵਤ ਮਰੈ। ਸਤ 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 ਗੁਰਦੇਵ, ਝੂਠ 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 ਆਨ ਸਭ ਸੇਵ। ਰਹਾਉ।
ਜੋ ਗੁਰਦੇਉ ਤਾ ਨਾਮ ਦ੍ਰਿੜਾਵੈ, ਜੋ ਗੁਰਦੇਉ ਨਾ ਦਹਿ ਦਿਸ ਧਾਵੈ। ਜੋ ਗੁਰਦੇਉ ਪੰਚ ਤੇ ਦੂਰ, ਜੋ ਗੁਰਦੇਉ ਨਾ ਮਰਿਬੋ ਝੂਰ। ਜੋ ਗੁਰਦੇਉ ਤਾ ਅੰਮ੍ਰਿਤ ਬਾਣੀ, ਜੋ ਗੁਰਦੇਉ ਤਾ ਅਕਥ ਕਹਾਣੀ। ਜੋ ਗੁਰਦੇਉ ਤਾ ਅੰਮ੍ਰਿਤ ਦੇਹ, ਜੋ ਗੁਰਦੇਉ ਨਾਮ ਜਪ ਲੇਹ। ਜੋ ਗੁਰਦੇਉ ਭਵਨ ਤ੍ਰੈ ਸੂਝੈ, ਜੋ ਗੁਰਦੇਉ ਊਚ ਪਦ ਬੂਝੈ। ਜੋ ਗੁਰਦੇਉ ਤਾ ਸੀਸ ਆਕਾਸ, ਜੋ ਗੁਰਦੇਉ ਸਦਾ ਸਾਬਾਸ। ਜੋ ਗੁਰਦੇਉ ਸਦਾ ਬੈਰਾਗੀ, ਜੋ ਗੁਰਦੇਉ ਪਰ ਨਿੰਦਾ ਤਿਆਗੀ। ਜੋ ਗੁਰਦੇਉ ਬੁਰਾ ਭਲਾ ਏਕ, ਜੋ ਗੁਰਦੇਉ ਲਿਲਾਟਹਿ ਲੇਖ। ਜੋ ਗੁਰਦੇਉ ਕੰਧ ਨਹੀਂ ਹਿਰੈ, ਜੋ ਗੁਰਦੇਉ ਦੇਹੁਰਾ ਫਿਰੈ। ਜੋ ਗੁਰਦੇਉ ਤਾ ਛਾਪਰ ਛਾਈ, ਜੋ ਗੁਰਦੇਉ ਸਹਿਜ ਨਿਕਸਾਈ। ਜੋ ਗੁਰਦੇਉ ਤਾ 68 ਨਾਇਆ, ਜੋ ਗੁਰਦੇਉ ਤਨ ਚੱਕਰ ਲਗਾਇਆ। ਜੋ ਗੁਰਦੇਉ ਤਾ ਦਵਾਦਸ ਸੇਵਾ, ਜੋ ਗੁਰਦੇਉ ਸਭੈ ਬਿਖ ਮੇਵਾ। ਜੋ ਗੁਰਦੇਉ ਤਾ ਸੰਸਾ ਟੂਟੈ, ਜੋ ਗੁਰਦੇਉ ਤਾ ਜਮ ਤੇ ਛੂਟੈ। ਜੋ ਗੁਰਦੇਉ ਤਾ ਭਉਜਲ ਤਰੈ, ਜੋ ਗੁਰਦੇਉ ਤਾ ਜਨਮ ਨ ਮਰੈ। ਜੋ ਗੁਰਦੇਉ 8-10 ਬਿਵਹਾਰ, ਜੋ ਗੁਰਦੇਉ 18 ਭਾਰ। ਬਿਨ ਗੁਰਦੇਉ ਅਵਰ ਨਹੀਂ ਜਾਈ, ਨਾਮਦੇਉ ਗੁਰ ਕੀ ਸਰਣਾਈ। ਭੈਰਉ ਬਾਣੀ ਰਵਿਦਾਸ ਜੀਓ ਕੀ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਨ ਦੇਖੇ ਉਪਜੈ ਨਹੀਂ ਆਸਾ, ਜੋ ਦੀਸੈ ਸੋ ਹੋਏ ਬਿਨਾਸਾ। ਬਰਨ ਸਹਿਤ ਜੋ ਜਾਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸੈ ਦੁਬਿਧਾ ਨ ਹੋਈ। ਰਹਾਉ। ਸੋ ਮੁਨ ਮਨ ਕੀ ਦੁਬਿਧਾ ਖਾਏ, ਬਿਨ ਦੁਆਰੇ ਤ੍ਰੈ ਲੋਕ ਸਮਾਏ। ਮਨ ਕਾ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੋ ਅਨਭੈ ਰਹੈ। ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬਿਲਾਏ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਹ ਕਰਮਹਿ ਨਾਸ। ਕ੍ਰਿਤ ਕਾਰਨ ਦਧ ਮਥੈ ਸਯਾਨ, ਜੀਵਤ ਮੁਕਤ ਸਦਾ ਨਿਰਬਾਨ। ਕਹਿ ਰਵਿਦਾਸ ਪਰਮ ਬੈਰਾਗ, ਹਿਰਦੈ RAM ਕੀ ਨਾ ਜਪਸ ਅਭਾਗ। ਨਾਮਦੇਵ। ਆਓ ਕਲੰਦਰ ਕੇਸਵਾ, ਕਰ ਅਬਦਾਲੀ ਭੇਸਵਾ। ਰਹਾਉ। ਜਿਨ ਆਕਾਸ ਕੁਲਹਿ ਸਿਰ ਕੀਨੀ, ਕਉ ਸੈ ਸਪਤ ਪਇਆਲਾ। ਚਮਰ ਪੋਸ ਕਾ ਮੰਦਰ ਤੇਰਾ, ਇਹ ਬਿਧ ਬਨੇ ਗੋਪਾਲਾ।
56 ਕੋਟ ਕਾ ਪੇਹਨ ਤੇਰਾ, 16 ਸਹਸ ਇਜਾਰਾ। ਭਾਰ 18 ਮੁਦਗਰ ਤੇਰਾ, ਸਹਿਨਖ ਸਭ ਸੰਸਾਰਾ। ਦੇਹੀ ਮਹਿਜਿਦ ਮਨ ਮੌਲਾਨਾ, ਸਹਿਜ ਨਿਵਾਜ ਗੁਜਾਰੈ। ਬੀਬੀ ਕੌਲਾ ਸਉ ਕਾਇਨ ਤੇਰਾ, ਨਿਰੰਕਾਰ ਆਕਾਰੈ। ਭਗਤ ਕਰਤ ਮੇਰੇ ਤਾਲ ਛਿਨਾਏ, ਕਹਿ ਪਹਿ ਕਰੋ ਪੁਕਾਰਾ। ਨਾਮੇ ਕਾ ਸੁਆਮੀ ਅੰਤਰ ਜਾਮੀ, ਫਿਰੇ ਸਗਲ ਬੇਦੇਸਵਾ। ਰਾਗ ਬਸੰਤ ਮਹੱਲਾ ਪਹਿਲਾ, ਘਰ ਪਹਿਲਾ ਚਉਪਦੇ ਦੋ ਤੁਕੇ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਾਹਾ ਮਾਹਾ ਮੁਬਾਰਖੀ ਚੜਿਆ ਸਦਾ ਬਸੰਤ, ਪਰਫੜ ਚਿੱਤ ਸਮਾਲ ਸੋਏ ਸਦਾ ਸਦਾ ਗੋਬਿੰਦ। ਭੋਲਿਆ ਹਉ ਮੈਂ ਸੁਰਤ ਵਿਸਾਰ, ਹਉ ਮੈਂ ਮਾਰ ਵਿਚਾਰ ਮਨ, ਗੁਣ ਵਿੱਚ ਗੁਣ ਲੈ ਸਾਰ। ਰਹਾਉ। ਕਰਮ ਪੇੜ ਸਾਖਾ ਹਰੀ, ਧਰਮ ਫੁੱਲ ਫਲ ਗਿਆਨ, ਪਤ ਪਰਾਪਤ ਛਾਵ ਘਣੀ, ਚੂਕਾ ਮਨ ਅਭਿਮਾਨ। ਅੱਖੀ ਕੁਦਰਤ ਕੰਨੀ ਬਾਣੀ, ਮੁਖ ਆਖਣ ਸਚ ਨਾਮ, ਪਤ ਕਾ ਧਨ ਪੂਰਾ ਹੋਆ, ਲਾਗਾ ਸਹਿਜ ਧਿਆਨ। ਮਹਾ ਰੁੱਤੀ ਆਵਣਾ, ਵੇਖੋ ਕਰਮ ਕਮਾਏ, ਨਾਨਕ ਹਰੇ ਨ ਸੁਕਹੀ, ਜੇ ਗੁਰਮੁਖ ਰਹੇ ਸਮਾਏ। ਮਹੱਲਾ ਪਹਿਲਾ ਬਸੰਤ। ਰੁੱਤ ਆਈ ਲੈ ਸਰਸ ਬਸੰਤ ਮਾਹੇ, ਰੰਗ ਰਾਤੇ ਰਵਹਿ ਸੇ ਤੇਰੈ ਚਾਏ, ਕਿਸ ਪੂਜ ਚੜਾਵੋ ਲੱਗਉ ਪਾਏ। ਤੇਰਾ ਦਾਸਨ ਦਾਸਾ ਕਹੋ ਰਾਏ, ਜਗ ਜੀਵਨ ਜੁਗਤ ਨ ਮਿਲੈ ਕਾਇ। ਰਹਾਉ। ਤੇਰੀ ਮੂਰਤ ਏਕਾ ਬਹੁਤ ਰੂਪ, ਕਿਸ ਪੂਜ ਚੜਾਵੋ ਦਿਓ ਧੂਪ। ਤੇਰਾ ਅੰਤ ਨ ਪਾਇਆ ਕਹਾ ਪਾਏ, ਤੇਰਾ ਦਾਸਨ ਦਾਸਾ ਕਹੋ ਰਾਏ। ਤੇਰੇ 60 ਸੰਬਤ ਸਭ ਤੀਰਥਾ, ਤੇਰਾ ਸਚ ਨਾਮ ਪਰਮੇਸ਼ਰਾ। ਤੇਰੀ ਗਤ ਅਵਗਤ ਨਹੀਂ ਜਾਣੀਐ, ਅਣਜਾਣਤ ਨਾਮ ਵਖਾਣੀਐ। ਨਾਨਕ ਵਿਚਾਰਾ ਕਿਆ ਕਹੈ, ਸਭ ਲੋਕ ਸਲਾਹੇ ਏਕ ਸੈ। ਸਿਰ ਨਾਨਕ ਲੋਕਾ ਪਾਵਹਿ, ਬਲਿਹਾਰੀ ਜਾਉ ਜੇਤੇ ਤੇਰੇ ਨਾਵ ਹੈ।